ਆ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਜਿਹੜੀ ਚੀਜ਼ ਉਹਦੀ ਮੌਜ 'ਚ ਬਣੀ ਆ, ਉਹਨੂੰ ਦੁਨੀਆ ਦੀ ਕੋਈ ਵੀ ਤਾਕਤ ਧਵਸਤ ਕਰ ਹੀ ਨਹੀਂ ਸਕਦੀ। ਇਹ ਪੰਥ ਦਾ ਪ੍ਰਤਾਪ ਹੈ। ਸਾਡੇ ਲੋਕਾਂ 'ਚ ਇੱਕ ਸ਼ਬਦ ਚੱਲ ਪਿਆ, ਸਿੱਖ ਕੌਮ। ਕੌਮ ਨਹੀਂ ਹੈ, ਕਮਿਊਨਿਟੀ ਨਹੀਂ ਹੈ ਸਾਡੀ, ਸਾਡਾ ਪੰਥ ਆ। ਤਾਬਿਆਂ ਚੱਲੇ ਪੰਥ ਕੀ, ਖਾਏ ਨਾ ਜਮ ਕਾ ਬਾਣ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਕਰੂੰ ਖਾਲਸਾ ਪੰਥ ਤੀਸਰ ਪ੍ਰਵੇਸ਼ਾ, ਜਗ੍ਹਾ ਸਿੰਘ ਜੋਧੇ ਧਰੇ ਨੀਲ ਭੇਸਾ। ਇਹ ਤਾਂ ਜਦੋਂ ਗੱਲ ਚੱਲੀ ਆ ਪੰਥ ਦੀ ਚੱਲੀ ਆ, ਕੌਮ ਸਾਡਾ ਸ਼ਬਦ ਨਹੀਂ ਆ। ਪਰ ਸਾਨੂੰ ਉਹਨਾਂ ਲੋਕਾਂ ਨੇ ਕੌਮ 'ਚ ਤਬਦੀਲ ਕਰਨਾ ਚਾਹਿਆ ਜਿਨ੍ਹਾਂ ਲੋਕਾਂ ਨੇ ਮੁੜ ਕੇ ਕੌਮ ਦੇ ਸਿਰ ਤੇ ਰੋਟੀਆਂ ਖਾਣੀਆਂ ਸੀ। ਪੰਥ ਜਿਹੜਾ ਨਾ, ਪੰਥ ਦਾ ਲੰਗਰ ਸਿੱਧਾ ਹੀ ਆ, ਜਿਹੜਾ ਮਰਜ਼ੀ ਆਵੇ ਜਿਹੜਾ ਮਰਜ਼ੀ ਜਾਵੇ। ਆਏ ਦਾ ਦੁੱਖ ਨਹੀਂ, ਗਏ ਦਾ, ਆਏ ਦਾ ਕੋਈ ਚਾਅ ਨਹੀਂ ਤੇ ਗਏ ਦਾ ਕੋਈ ਦੁੱਖ ਨਹੀਂ। ਜਿਹੜਾ ਆਉਂਦਾ ਆਏ, ਜਿਹੜਾ ਜਾਂਦਾ ਜਾਏ। ਇਹ ਆ ਪੰਥ ਦੀ ਰੌ ਰੀਤ। ਪਰ ਏਦਾਂ ਬੜਾ ਕੁਝ ਉਲਝ ਗਿਆ। ਕਲਗੀਧਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇਹੋ ਜਿਹੀ ਫੌਜ ਸਾਜਤੀ ਹੈ ਜਿਹਦਾ ਕੋਈ ਪਾਰਾਵਾਰ ਆਇਆ ਹੀ ਨਹੀਂ ਕਿਸੇ ਨੂੰ, ਆਉਣਾ ਵੀ ਨਹੀਂਗਾ, ਹੈ ਵੀ ਨਹੀਂਗਾ।